ਪੰਜਾਬ ਚ ਜੋ ਹਾਲਾਤ ਬਣ ਗਈ ਕੇਜਰੀਵਾਲ ਨੇ ਬਣਾਈ ਐ ਤੁਸੀਂ ਦੇਖ ਲਓ ਵਪਾਰੀ ਇੰਡਸਟਰੀ ਆਮ ਲੋਕ ਘਰੋਂ ਬਾਹਰੋਂ ਨਿਕਲਦੇ ਡਰਨ ਲੱਗੇ ਥੋੜੇ ਮੋਗੇ ਚ ਡਾਕਟਰ ਕੰਬੋਜ ਜਿਨ੍ਹਾਂ ਤੇ ਗੋਲੀ ਛਲਾਈ ਹੁਣੀ ਅਬੋਰ ਉੱਥੇ ਵੀ ਗੋਲੀ ਚੱਲੀ ਕੱਲ ਮੈਂ ਉੱਥੇ ਵੀ ਜਾ ਰਿਹਾ ਅੱਜ ਮੈਂ ਪਤਾ ਕਰਨ ਇੱਥੇ ਵੀ ਜਾ ਰਿਹਾ ਜਿੱਥੇ ਵੀ ਜਾਈਏ ਜਿਹੜੇ ਸ਼ਹਿਰ ਵੀ ਜਾਈਏ ਹਰ ਵਪਾਰੀ ਹਰ ਕੋਈ ਬੰਦਾ ਆਈ ਕਹਿ ਰਿਹਾ ਕਿ ਸਾਨੂੰ ਡਰ ਲੱਗ ਰਿਹਾ ਸਾਨੂੰ ਫਰੋਤੀ ਦਾ ਟੈਲੀਫੋਨ ਆਇਆ ਹੈ ਐਕਸਟਰੈਕਸ਼ਨ ਲਈ ਜਾਂਦੇ ਪੁਲਿਸ ਨਾਲ ਦੀ ਚੀਤੀਆਂ ਨਹੀਂ ਕਿਉਂਕਿ ਕੇਜਰੀਵਾਲ ਇੱਕੋ ਹੀ ਕੰਮ ਰੱਖ ਲਿਆ ਉਹਨੇ ਪੈਸਾ ਇਕੱਠਾ ਕਰਦੇ ਉਹਨੂੰ ਕੋਈ ਫਿਕਰ ਨਹੀਂ ਪੰਜਾਬ ਲੋਕੀ ਜਿਉਂਦੇ ਕਿ ਮਰਦੇ ਐ ਇਸ ਕਰਕੇ ਮੈਂ ਇੱਕੋ ਹੀ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਦੀ ਜਨਤਾ ਨੂੰ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਇਹ ਦਿੱਲੀ ਵਾਲੀਆਂ ਪਾਰਟੀਆਂ ਤੋਂ ਖੇੜਾ ਛੜਾਈਏ ਆਪਣੀ ਖੇਤਰੀ ਪਾਰਟੀ ਜਿਹਦਾ ਪੁਰਾਣਾ ਰਿਕਾਰਡ ਵੀ ਦੇਖ ਲੋ ਆ ਉਹ ਪਾਰਟੀ ਹੈ ਜਿਹੜੇ ਪੰਜਾਬ ਦੇ ਹਰ ਹੱਕ ਵਾਸਤੇ ਲੜਾਈ ਲੜੀ ਪੰਜਾਬ ਦੇ ਹਰ ਮਸਲੇ ਵਾਸਤੇ ਲੜਾਈ ਲੜੀ ਤੇ ਪੰਜਾਬ ਵਿੱਚ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਅਮਨ ਸ਼ਾਂਤੀ ਭਾਈਚਾਰਕ ਸਾਂਝ ਨਾਲ ਸਾਰੇ ਲੋਕਾਂ ਨੂੰ ਜੋੜ ਕੇ ਰੱਖਦੇ ਸੀ ਜਿਹੜੇ ਅੱਜ ਆ ਤੂਣ ਤੇ ਲੱਗੇ ਆ ਸੋ ਮੈਂ ਆਈ ਬੇਨਤੀ ਕਰਦਾ ਕਿ ਸਾਰੇ ਵਰਕਰਾਂ ਨੂੰ ਸਾਰੇ ਆਪਣਾ ਜਿਹੜੇ ਸਾਡੇ ਹੈਗੇ ਆਪਣੇ ਆਮ ਜਨਤਾ ਕੀ ਆਪਾਂ ਇਸ ਢੇੜ ਸਾਲ ਆਪਾਂ ਇਕਜੁੱਟ ਹੋ ਕੇ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਪੜਾਈ ਸਰ ਬੇਅਦਮੀ ਕਾਨੂੰਨ ਲੈ ਕੇ ਜ਼ਰੂਰੀ ਕੀ ਬੇਅਦਮੀ ਕਾਨੂੰਨ ਲੈ ਕੇ ਦੇਖੋ ਸਭ ਤੋਂ ਪਹਿਲੇ ਬੇਅਦਮੀ ਦੇ ਕਾਨੂੰਨ ਅਸੀਂ ਬਣਾਇਆ ਸੀ ਅਸੀਂ ਫਾਂਸੀ ਦੀ ਸਜ਼ਾ ਦਿੱਤੀ ਸੀ ਸੋ ਆਹ ਡਰਾਮਾ ਕਰੀ ਜਾਂਦੇ ਆ ਉਹੀ ਚੀਜ਼ ਨੂੰ ਵਾਪਸ ਲੈ ਆਉਂਦੇ ਆ ਸਭ ਤੋਂ ਪਹਿਲੇ ਬਿਆਦਵੀ ਕਾਨੂੰਨ ਨਾਉਂਦੀ ਲੜਨੀ ਹੈ ਬਿਆਦਵੀ ਵਾਲੇ ਦੋਸ਼ੀਆਂ ਨੂੰ ਫੜੋ ਦੋਸ਼ੀਆਂ ਨੂੰ ਫੜਦੇ ਨਹੀਂ ਕੱਲੇ ਗ੍ਰਾਮੇ ਕਨ ਅਸੀ ਆ ਕਾਨੂੰਨ ਨਾ ਤਸੀ ਆ ਕਾਨੂੰਨਾਤਾ ਆ ਲੋਕਾਂ ਦੀ ਅੱਖਾਂ 'ਚ ਜਿਵੇਂ ਨਾ ਅੱਖਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਐ ਪਰ ਲੋਕੀ ਹੁਣ ਜਾਣ ਗਏ ਆ ਇਹਨਾਂ ਦੇ ਡਰਾਮਾ ਹੁਣ ਚੱਲੂਗਾ ਨਹੀਂ ਕੰਡੀਸ਼ਨਾਂ ਦੇ ਕੈਫੇ ਤੇ ਫਾਇਰਿੰਗ ਹੋਈ ਹੈ ਜੀ ਨਾਡੀ ਨੇ ਜ਼ਿੰਮੇਵਾਰੀ ਲਈ ਜੀ ਕੀਦੇ ਤੇ ਨਾਡੀ ਨੂੰ ਸ਼ੋਰਮਾ ਦੇਣਾ ਹੈ ਕੰਡੀਸ਼ਨਾਂ ਦੇ ਕੈਫੇ ਤੇ ਫਾਇਰਿੰਗ ਹੋਈ ਹੈ ਦੇਖੋ ਅਸਾਰਾ ਕੁਛ ਹੀ ਲਾਅ ਐਂਡ ਆਰਡਰ ਇੱਥੋਂ ਜਦੋਂ ਜਿਹੜੇ ਜਿੱਥੋਂ ਰਹਿਣ ਵਾਲੇ ਆ ਉੱਥੇ ਹੀ ਕੋਈ ਕੰਟਰੋਲ ਨਾ ਹੋਏ ਫਿਰ ਤਾਂ ਖੁੱਲੀ ਛੁੱਟੀ ਹੋ ਗਈ ਪੰਜਾਬ 'ਚ ਜੋ ਹਾਲਾਤ ਬਣ ਗਏ ਕੇਜਰੀਵਾਲ ਨੇ ਬਣਾਈ ਹੈ ਤੁਸੀਂ ਦੇਖ ਲਓ ਵਪਾਰੀ ਇੰਡਸਟਰੀ ਆਮ ਲੋਕ ਘਰੋਂ ਬਾਹਰੋਂ ਨਿਕਲਦੇ ਡਰਨ ਲੱਗੇ ਉਡੇ ਮੋਗੇ ਵਿੱਚ ਡਾਕਟਰ ਕੰਬੋਜ ਜਿਨ੍ਹਾਂ ਤੇ ਗੋਲੀ ਛਲਾਈ ਹੁਣੀ ਅਬੋਰ ਉੱਥੇ ਵੀ ਗੋਲੀ ਚੱਲੀ ਕੱਲ ਮੈਂ ਉੱਥੇ ਵੀ ਜਾ ਰਿਹਾ ਅੱਜ ਮੈਂ ਪਤਾ ਕਰਨ ਇੱਥੇ ਵੀ ਜਾ ਰਿਹਾ ਜਿੱਥੇ ਵੀ ਜਾਈਏ ਜਿਹੜੇ ਸ਼ਹਿਰ ਵੀ ਜਾਈਏ ਹਰ ਵਪਾਰੀ ਹਰ ਕੋਈ ਬੰਦਾ ਆਈ ਕਹਿ ਰਿਹਾ ਕਿ ਸਾਨੂੰ ਡਰ ਲੱਗ ਰਿਹਾ ਸਾਨੂੰ ਫਰੋਤੀ ਦਾ ਟੈਲੀਫੋਨ ਆਇਆ ਹੈ ਐਕਸਟਰੈਸ਼ਨ ਲਈ ਜਾਂਦੇ ਪੁਲਿਸ ਨਾਲ ਦੀ ਚੀਤੀਆਂ ਨਹੀਂ ਕਿਉਂਕਿ ਕੇਜਰੀਵਾਲ ਇਕ ਕੋਈ ਕੰਮ ਰੱਖ ਲਿਆ ਉਹਨੇ ਪੈਸਾ ਇਕੱਠਾ ਕਰਦੇ ਉਹਨੂੰ ਕੋਈ ਫਿਕਰ ਨਹੀਂ ਪੰਜਾਬ ਲੋਕੀ ਜਿਉਂਦੇ ਕਿ ਮਰਦੇ ਐ ਇਸ ਕਰਕੇ ਮੈਂ ਇੱਕ ਕੋਈ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਦੀ ਜਨਤਾ ਨੂੰ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਖੇੜਾ ਛੜਾਈਏ ਆਪਣੀ ਖੇਤਰੀ ਪਾਰਟੀ ਜਿਹਦਾ ਪੁਰਾਣਾ ਰਿਕਾਰਡ ਵੀ ਦੇਖ ਲਓ ਆ ਉਹ ਪਾਰਟੀ ਐ ਜਿਹੜੇ ਪੰਜਾਬ ਦੇ ਹਰ ਹੱਕ ਵਾਸਤੇ ਲੜਾਈ ਲੜੀ ਪੰਜਾਬ ਦੇ ਹਰ ਮਸਲੇ ਵਾਸਤੇ ਲੜਾਈ ਲੜੀ ਤੇ ਪੰਜਾਬ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਅਮਨ ਸ਼ਾਂਤੀ ਭਾਈਚਾਰਕ ਸਾਂਝ ਨਾਲ ਸਾਰੇ ਲੋਕਾਂ ਨੂੰ ਜੋੜ ਕੇ ਰੱਖਦੇ ਸੀ ਜਿਹੜੇ ਅੱਜ ਆ ਤੋਣ ਤੇ ਲੱਗੇ ਐ ਸੋ ਮੈਂ ਆਈ ਬੇਨਤੀ ਕਰਦਾ ਕਿ ਸਾਰੇ ਵਰਕਰਾਂ ਨੂੰ ਸਾਰੇ ਆਪਣਾ ਜਿਹੜੇ ਸਾਡੇ ਹੈਗੇ ਆਪਣੇ ਆਮ ਜਨਤਾ ਕਿ ਆਪਾਂ ਇਸ ਢੇੜ ਸਾਲ ਆਪਾਂ ਇਕਜੁੱਟ ਹੋ ਕੇ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਈਏ ਇਸਰ ਬੇਅਦਮੀ ਕਾਨੂੰਨ ਵੀ ਲਾਗੇ ਜ਼ਰੂਰੀ ਸੀ ਕੀ ਬੇਅਦਮੀ ਕਾਨੂੰਨ ਲਾਗੇ ਦੇਖੋ ਸਭ ਤੋਂ ਪਹਿਲੇ ਬੇਅਦਮੀ ਦੇ ਕਾਨੂੰਨ ਅਸੀਂ ਬਣਾਇਆ ਸੀ ਅਸੀਂ ਫਾਂਸੀ ਦੀ ਸਜ਼ਾ ਦਿੱਤੀ ਸੀ ਸੋ ਆ ਡਰਾਮਾ ਕਰੀ ਜਾਂਦੇ ਆ ਉਹੀ ਚੀਜ਼ ਨੂੰ ਵਾਪਸ ਲੈ ਆਉਂਦੇ ਆ ਸਭ ਤੋਂ ਪਹਿਲੇ ਬੇਅਦਮੀ ਕਾਨੂੰਨ ਨਾਉਂਦੀ ਲੈਣੀ ਹੈ ਬੇਅਦਮੀ ਵਾਲੇ ਦੋਸ਼ਿਆਂ ਨੂੰ ਫੜੋ ਦੋਸ਼ਿਆਂ ਨੂੰ ਫੜਦੇ ਨਹੀਂ ਕੱਲੇ ਡਰਾਮੇ ਕਰਨ ਅਸੀਂ ਆਹ ਕਾਨੂੰਨ ਨਾਤਾ ਅਸੀਂ ਆਹ ਕਾਨੂੰਨ ਲਾਤਾ ਆ ਲੋਕਾਂ ਦੀ ਅੱਖਾਂ 'ਚ ਜਿਵੇਂ ਨਾ ਲਕ ਅੱਖਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਐ ਪਰ ਲੋਕੀ ਹੁਣ ਜਾਣਗੇ ਆ ਇਹਨਾਂ ਦੇ ਡਰਾਮਾ ਹੁ ਚੱਲੂਗਾ ਨਹੀਂ ਕੰਡੀਸ਼ਨਰਾਂ ਦੇ ਕੈਫੇ ਤੇ ਫਾਇਰਿੰਗ ਹੋਈ ਹੈ ਜੀ ਨਾਡੀ ਨੇ ਜ਼ਿੰਮੇਵਾਰੀ ਲਈ ਜੀ ਕਿਹਦੇ ਤੇ ਨਾਡੀ ਦੀ ਜ਼ਿੰਮੇਵਾਰੀ ਲੱਗਦੀ ਹੈ ਦੇਖੋ ਆ ਸਾਰਾ ਕੁਝ ਹੀ ਲਾਅ ਐਂਡ ਆਰਡਰ ਇੱਥੋਂ ਜਦੋਂ ਜਿਹੜੇ ਜਿੱਥੋਂ ਰਹਿਣ ਵਾਲੇ ਆ ਉੱਥੇ ਹੀ ਕੋਈ ਕੰਟਰੋਲ ਨਾ ਹੋਏ ਫਿਰ ਤਾਂ ਖੁੱਲੀ ਛੁੱਟੀ ਹੋ ਗਈ